ਜੀ, ਕੱਲ ਮਿਤੀ 1 ਜੁਲਾਈ 2025 ਸਾਨੂੰ ਇੱਕ ਦਰਖਾਸਤ ਮਸੂਲ ਹੋਈ ਸੀਗੀ ਜਸਵਿੰਦਰ ਸਿੰਘ ਵੱਲੋਂ ਕਿ ਉਸ ਵਿੱਚ ਉਹ ਦੱਸਿਆ ਗਿਆ ਸੀ ਕਿ ਉਸ ਦੀ ਜਿਹੜੀ ਬੇਟੀ ਜਿਹੜੀ ਹੈਗੀ ਹੈ ਮਾਈਨਰ, ਜਿਹੜੀ ਜਿਸ ਦੀ ਉਮਰ ਤਕਰੀਬਨ 11.5 ਸਾਲ ਸੀਗੀ, ਉਹ ਘਰ ਤੋਂ ਮਿਸਿੰਗ ਹੈਗੀ ਹੈ। ਅਤੇ ਜਦੋਂ ਇਸ ਚੀਜ਼ ਨੂੰ ਆਪਾਂ ਸੀਪੀ ਸਰ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ IPS ਹੈਗੇ, ਉਹਨਾਂ ਨਾਲ ਡਿਸਕਸ ਕੀਤਾ ਗਿਆ ਅਤੇ ਉਹਨਾਂ ਨੇ ਇਸ ਨੂੰ ਬੜੀ ਗੰਭੀਰਤਾ ਨਾਲ ਲਿਆ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੰਮ ਕਰਦੇ ਹੋਏ ਸਾਡੇ SHO division B ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਇੱਕ ਟੀਮ ਦਾ ਗਠਨ ਕੀਤਾ ਗਿਆ ਅਤੇ ਕੰਮ ਕਰਦੇ ਹੋਏ ਟੈਕਨੀਕਲੀ ਮਤਲਬ ਇਸ ਚੀਜ਼ ਨੂੰ ਟਰੇਸ ਕਰਦੇ ਹੋਏ ਕੁੜੀ ਨੂੰ ਆਪਾਂ ਵਿਦਇਨ 4 ਆਵਰ ਜਿਹੜਾ ਹੈਗਾ ਟਰੇਸ ਕਰਕੇ ਆਪਾਂ ਘਰ ਦੇ ਜਿਹੜੇ ਉਹਨਾਂ ਦੇ ਗਾਰਡੀਅਨ ਸੀਗੇ, ਉਹਨਾਂ ਦੇ ਹਵਾਲੇ ਕਰ ਦਿੱਤਾ।
ਕਿੱਥੋਂ ਦੀ ਰਹਿਣ ਵਾਲੀ ਸੀ?
ਜੀ, ਇਹ 100 ਫੁੱਟੀ ਰੋਡ ਅੰਮ੍ਰਿਤਸਰ, ਉੱਥੇ ਦੀ ਰਹਿਣ ਵਾਲੀ ਹੈਗੀ ਹੈ।
ਅੱਛਾ ਸਰ, ਕਾਰਨ ਕੀ ਨਿਕਲਿਆ?
ਸਰ, ਬਰਾਮਦ ਕਿੱਥੋਂ?
ਕਾਰਨ ਕੀ ਨਿਕਲਿਆ?
ਜੀ, ਜਿਹੜੀ ਇਹ ਜਿੱਦਾਂ ਹੁਣ ਆਪਾਂ ਕੁੜੀ ਤੋਂ ਪੁੱਛਿਆ ਹੈਗਾ, ਉਹਨੇ ਦੱਸਿਆ ਕਿ ਕੋਈ ਇਹਨੂੰ ਲੜਕਾ ਜਿਹੜਾ ਹੈਗਾ ਸ਼ਹੀਦਾਂ ਸਾਹਿਬ ਮਿਲਿਆ ਸੀਗਾ। ਜਿਹੜੀ ਇਹਨਾਂ ਦੀ ਮਾਤਾ ਹੈਗੀ ਹੈ, ਉਹ ਸ਼ਹੀਦਾਂ ਸਾਹਿਬ ਰੈਗੂਲਰ ਸੇਵਾ ਕਰਦੀ ਹੈਗੀ ਹੈ ਅਤੇ ਉੱਥੇ ਕਿਸੇ ਲੜਕੇ ਦੇ ਨਾਲ ਇਹਦੀ ਮੁਲਾਕਾਤ ਹੋ ਗਈ ਅਤੇ ਬੀਇੰਗ ਜਿਹੜੀ ਹੈਗੀ ਹੈ ਹਜੇ ਬਚਪਨਾ ਹੀ ਹੈਗਾ ਕੁੜੀ ਦੇ ਵਿੱਚ, 11.5 ਸਾਲ ਦੀ ਉਮਰ ਹੈਗੀ ਹੈ, ਅਤੇ ਉਹਨੂੰ ਇਹਨੇ ਮਤਲਬ ਇੱਕ ਆਪਣੇ ਪਿਆਰ ਦੇ ਝਾਂਸਾ ਦੇ ਕੇ ਮਤਲਬ ਇਹਨੂੰ ਬੁਲਾਇਆ ਅਤੇ ਜਿਸ ਦੇ ਅੰਤਰਗਤ ਉਹਨਾਂ ਨੇ ਇੱਕ ਪਲਾਨ ਕੀਤਾ ਸੀ ਕਿ ਆਪਾਂ ਮਤਲਬ ਕਿ ਇਸ ਤਰੀਕ ਨੂੰ ਇੱਥੇ ਸ਼ਹੀਦਾਂ ਸਾਹਿਬ ਮਿਲਾਂਗੇ ਅਤੇ ਉਸ 'ਤੇ ਕੰਮ ਕਰਦੇ ਹੋਏ ਫਿਰ ਕੁੜੀ ਉੱਥੇ ਗਈ ਅਤੇ ਇਹਨੂੰ ਫਿਰ ਉਹ ਆਪਣਾ ਗੋਲਡਨ ਟੈਂਪਲ ਵਾਲੇ ਪਾਸੇ ਲੈ ਗਿਆ ਅਤੇ ਜਿਹੜਾ ਇਹਦੇ ਕੋਲ ਸਮਾਨ ਸੀਗਾ, ਇਹਦਾ ਮੋਬਾਈਲ ਸੀਗਾ ਅਤੇ ਕੁਛ ਪੈਸੇ ਸੀਗੇ, ਉਹ ਉੱਥੋਂ ਮੋਬਾਈਲ ਅਤੇ ਪੈਸੇ ਲੈ ਕੇ ਉੱਥੋਂ ਫਰਾਰ ਹੋ ਗਿਆ ਅਤੇ ਕੁੜੀ ਨੂੰ ਆਪਾਂ ਜਿਹੜਾ ਹੈਗਾ ਟੈਕਨੀਕਲ ਬੇਸਿਸ 'ਤੇ ਉੱਥੋਂ ਰਿਕਵਰ ਕਰ ਲਿਆ ਸੀ।
ਅੱਛਾ ਸਰ, ਕੀ ਇਹਨੂੰ ਵੇਚਣ ਦੀ ਤਿਆਰੀ ਸੀ ਕਿ ਕੀ ਸੀ?
ਦੇਖੋ, ਇਹ ਤਾਂ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਅਤੇ ਜਦੋਂ ਦੋਸ਼ੀ ਨੂੰ, ਹਜੇ ਦੋਸ਼ੀ ਫਰਾਰ ਹੈਗਾ ਆ, ਉਹਦੀ ਭਾਲ ਜਾਰੀ ਹੈਗੀ ਹੈ। ਜਦੋਂ ਉਹ ਫੜਿਆ ਜਾਊਗਾ, ਉਸ ਤੋਂ ਬਾਅਦ ਹੀ ਇਸ ਚੀਜ਼ ਨੂੰ ਅੱਗੇ ਕਨਫਰਮ ਕੀਤਾ ਜਾਊਗਾ।
ਅੱਛਾ, ਮਨਸ਼ਾ ਕੀ ਸੀ?
ਸਰ, ਇਹ ਕਿੰਨੇ
ਮਨਸ਼ਾ ਕੀ ਲੱਗਦੀ ਤੁਹਾਨੂੰ, ਕੀ ਲੱਗਦੀ ਮਨਸ਼ਾ?
ਮਨਸ਼ਾ ਤਾਂ ਇਹ ਲੱਗਦਾ ਹੈ ਕਿ ਜਿੱਦਾਂ ਉਹਦਾ ਲੁੱਟ ਖੋਹ ਦਾ ਹੀ ਹੈਗਾ, ਕੋਈ ਲੜਕੀ ਨੂੰ ਕਿਤੇ ਮਤਲਬ ਉਹਨੂੰ ਜਿਹੜਾ ਪੈਸਾ ਹੈਗਾ ਜਾਂ ਉਹਦੇ ਜਿਹੜੇ ਵੈਲੂਏਬਲਸ ਆਈਟਮਸ ਹੈਗੀਆਂ ਜਾਂ ਗੋਲਡ ਹੈਗਾ ਆ, ਉਹਨੂੰ ਕਿਸੇ ਤਰੀਕੇ ਨਾਲ ਹਾਸਿਲ ਕਰਕੇ ਅਤੇ ਅੱਗੇ ਵੇਚ ਕੇ ਪੈਸਾ ਕਮਾਇਆ ਜਾਵੇ।
ਸਰ, ਇਹ ਕਿੰਨੇ ਟਾਈਮ ਦੇ ਵਿੱਚ ਰਿਕਵਰ ਹੋਈ ਹੈ?
ਪੜਨ ਇਹ ਜੀ ਆਪਾਂ ਜਿਹੜੇ ਸਾਡੇ ਇੰਸਪੈਕਟਰ ਸਾਹਿਬ ਆ, ਇਹਨਾਂ ਨੇ ਬੜੀ ਹੀ ਫੁਰਤੀ ਨਾਲ ਕੰਮ ਕੀਤਾ ਹੈਗਾ।
ਕਿੰਨੇ ਟਾਈਮ ਦੇ ਵਿੱਚ ਰਿਕਵਰ ਕੀਤੀ ਗਈ ਹੈ?
ਸਾਡੇ ਕੋਲ 3 ਕੁ ਵਜੇ ਸਾਨੂੰ ਕੰਪਲੇਂਟ ਰਿਸੀਵ ਹੋਈ ਸੀਗੀ ਅਤੇ ਆਪਾਂ 7 ਕੁ ਵਜੇ ਜਿਹੜਾ ਹੈਗਾ ਸ਼ਾਮ ਕੱਲ੍ਹ ਉਹਨੂੰ ਲੜਕੀ ਨੂੰ ਰਿਕਵਰ ਕਰ ਲਿਆ ਸੀ।
ਅੱਛਾ ਸਰ, ਇਹ ਹਿਸਾਬ ਗੈਂਗ ਲੱਗਦਾ ਕਿਉਂਕਿ ਉਹ ਚੁਪਹਿਰਾ ਸਾਹਿਬ ਦੇ ਵਿੱਚੋਂ ਗਈ ਸੀ ਇੱਦਾਂ ਦੀ।
ਜੀ, ਇਹ ਹੁਣ ਅੱਗੇ ਜੀ ਜਦੋਂ ਆਪਾਂ ਦੋਸ਼ੀ ਨੂੰ ਫੜਾਂਗੇ ਤਾਂ ਉਸ ਤੋਂ ਬਾਅਦ ਹੀ ਇਹ ਅੱਗੇ ਖੁਲਾਸੇ ਸਾਰੇ ਹੋਣਗੇ ਕਿ ਉਹਨਾਂ ਦੇ ਮਨਸ਼ਾ ਕੀ ਹੈਗੀ ਹੈ, ਕਿ ਇਹ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਹੈਗੇ ਆ, ਲੜਕੀਆਂ ਖਾਸ ਕਰ, ਉਹਨਾਂ ਨੂੰ ਕਿਸ ਤਰੀਕੇ ਨਾਲ ਬਹਿਲਾ ਫੁਸਲਾ ਕੇ ਲੈ ਕੇ ਜਾ ਰਹੇ ਆ। ਅਤੇ ਜਦੋਂ ਇਹ ਆਪਾਂ ਦੋਸ਼ੀ ਜਿਹੜਾ ਹੈਗਾ ਉਹਨੂੰ ਫੜ ਕੇ ਜਦੋਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਹੀ ਸਾਰਾ ਜਿਹੜਾ ਮਕਸਦ ਸਾਹਮਣੇ ਆਊਗਾ।
ਦੋਸ਼ੀ ਪਹਿਲੇ ਜਾਣਦਾ ਸੀ ਕੁੜੀ ਨੂੰ ਕਿਸੇ ਤਰੀਕੇ ਨਾਲ?
ਨਹੀਂ, ਉਹ ਜਾਣਦਾ ਨਹੀਂ ਸੀਗਾ। ਕੁੜੀ ਜਦੋਂ ਆਪਾਂ ਬਿਆਨ ਲਿਆ ਹੈਗਾ, ਉਹ ਇਹੀ ਕਹਿੰਦੀ ਕਿ ਮੈਨੂੰ ਮਤਲਬ ਇੱਥੇ ਸ਼ਹੀਦਾਂ ਸਾਹਿਬ ਮਿਲਿਆ ਸੀਗਾ ਅਤੇ ਉਹਦੀ ਗੱਲਾਂ ਵਿੱਚ ਮੈਂ ਆ ਗਈ ਸੀਗੀ ਅਤੇ ਜਿੱਦਾਂ ਉਹਨੇ ਫਿਰ ਮੈਨੂੰ ਕਿਹਾ ਅਤੇ ਮੈਂ ਉੱਦਾਂ ਹੋ ਕੇ ਕਰਦੀ ਰਹੀ।
ਤੇ ਇਹਨੇ ਬੁਲਾਇਆ ਸੀ ਇਹਨੂੰ ਉੱਥੇ?
ਉਹਨੂੰ ਬੁਲਾਇਆ ਸੀਗਾ।
ਤੇ ਸਰ, ਇਹਦੇ ਕਾਫੀ ਸੀਰੀਅਸ ਇਸ਼ੂ ਹੈ ਇਹਦੇ ਤੇ ਕੀ?
ਬਿਲਕੁਲ ਬਿਲਕੁਲ ਬਿਲਕੁਲ, ਇਹ ਬਹੁਤ ਸੀਰੀਅਸ ਇਸ਼ੂ ਹੈਗਾ ਆ ਅਤੇ thank God and thanks to ਜਿਹੜੇ ਸਾਡੇ ਇੰਸਪੈਕਟਰ ਸਾਹਿਬ ਦੀ ਟੀਮ ਹੈਗੀ ਹੈ ਕਿ ਕੁੜੀ ਨੂੰ ਵਿਦਇਨ 4 ਆਵਰਸ ਜਿਹੜਾ ਹੈਗਾ ਰਿਕਵਰ ਕਰ ਲਿਆ ਗਿਆ।
ਤੇ ਸਰ, ਇਹ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦਾ ਕੰਮ ਕਰਦੇ ਜ਼ਿਆਦਾਤਰ ਜਿਹੜੇ ਇਹੋ ਜਿਹੇ ਲੋਕ ਹੁੰਦੇ, ਕਿਉਂਕਿ ਪਿੱਛੇ ਵੀ ਹਰਿਮੰਦਰ ਸਾਹਿਬ ਤੋਂ ਹੀ ਬੱਚੀ ਗਈ ਸੀ ਇੱਕ।
ਦੇਖੋ, ਇਹ ਤਾਂ ਹੁਣ ਮੋਡਸ ਜਿਹੜਾ ਮੋਡਸ ਆਪਰੈਂਡੀ ਹੁੰਦਾ ਹਰ ਇੱਕ ਦਾ ਅਲੱਗ-ਅਲੱਗ ਹੁੰਦਾ ਆ। ਇਹ ਤੇ ਜਦੋਂ ਦੋਸ਼ੀ ਫੜਿਆ ਜਾਊਗਾ, ਉਸ ਤੋਂ ਬਾਅਦ ਹੀ ਆਪਾਂ ਇਸ ਚੀਜ਼ ਨੂੰ ਪੂਰਾ ਕਲੈਰੀਫਾਈ ਕਰ ਪਾਵਾਂਗੇ।
ਕੋਈ ਦੱਸਿਆ ਗਿਆ ਕਿੰਨੇ ਲੋਕ ਸ਼ਾਮਲ ਸੀ ਇਹਦੇ 'ਚ, ਕਿੰਨੇ ਬੰਦੇ ਸੀ ਇਹਦੇ?
ਕੁੜੀ ਵੱਲੋਂ ਤੇ ਇਹੀ ਦੱਸਿਆ ਕਿ ਇੱਕ ਹੀ ਮੁੰਡਾ ਜਿਹੜਾ ਹੈਗਾ ਉਹਦੇ ਨਾਲ ਸ਼ਾਮਿਲ ਸੀ।
ਕੋਈ ਉਹਦੀ ਏਜ ਉਹਨੇ ਕੋਈ ਥੋੜ੍ਹੀ ਜਿਹੀ ਦੱਸੀ ਹੋਵੇ ਤਰੀਕੇ?
ਏਜ ਉਹੀ ਕਹਿੰਦੇ 20-21 ਸਾਲ ਦੇ ਜਿਹੜਾ ਸੀਗਾ, ਉਸ ਦੇ ਹਿਸਾਬ ਨਾਲ ਉਮਰ ਸੀ।
ਤੇ ਸਰ, ਇਹ ਕਿੱਥੇ ਕਿੱਥੇ ਲੈ ਕੇ ਗਿਆ ਇਹਨੂੰ ਅੰਮ੍ਰਿਤਸਰ 'ਚ?
ਇਹਨੂੰ ਪਹਿਲਾਂ ਉਹਨਾਂ ਨੇ ਸ਼ਹੀਦਾਂ ਸਾਹਿਬ ਬੁਲਾਇਆ। ਸ਼ਹੀਦਾਂ ਸਾਹਿਬ ਤੋਂ ਫਿਰ ਇਹ ਚਲੇ ਗਏ ਆਪਣਾ ਗੋਲਡਨ ਟੈਂਪਲ। ਗੋਲਡਨ ਟੈਂਪਲ ਤੋਂ ਇਹਦਾ ਮੋਬਾਈਲ ਲਿਆ। ਉਹਨੇ ਕਿਹਾ ਕਿ ਤੇਰਾ ਮੋਬਾਈਲ ਮੈਂ ਚਾਰਜ ਕਰ ਦਿੰਦਾ ਆ, ਤੇ ਕੁਝ ਪੈਸੇ ਸੀਗੇ। ਉਹ ਜਦੋਂ ਚਾਰਜ ਕਰਨ ਵਾਸਤੇ ਫੋਨ ਲੈ ਕੇ ਗਿਆ ਤੇ ਉਹ ਵਾਪਸ ਹੀ ਨਹੀਂ ਆਇਆ। ਜੀ, ਤੇ ਕੁੜੀ ਕੋ ਕੋਈ ਕਮਿਊਨੀਕੇਸ਼ਨ ਕਰਨ ਦਾ ਸਾਧਨ ਨਹੀਂ ਸੀਗਾ ਤੇ ਉੱਥੇ ਹੀ ਉਹ ਫਿਰਦੀ ਰਹੀ, ਰੋਂਦੀ ਰਹੀ। ਤੇ ਫਿਰ ਸਾਡੀ ਟੀਮ ਨੇ ਜਿਹੜਾ ਹੈਗਾ ਆ ਨਾਲ ਟੈਕਨੀਕਲ ਜਿਹੜੀ ਹੈਗੀ ਆ ਟੀਮ ਦੇ ਨਾਲ ਮਿਲ ਕੇ ਤੇ ਇਸ ਨੂੰ ਵਿਦਇਨ 4 ਆਵਰ ਲੜਕੀ ਨੂੰ ਰਿਕਵਰ ਕੀਤਾ।
ਤੇ ਸਰ, ਇਹਨੇ ਘਰੋਂ ਪੈਸੇ ਮੰਗਵਾਏ ਸੀ ਉਹਦੇ ਕੋਲੋਂ?
ਨਹੀਂ, ਕੁਝ ਪੈਸੇ ਇਹ ਘਰੋਂ ਹੀ ਲੈ ਕੇ ਗਈ ਸੀਗੀ। ਕੁਝ ਪੈਸੇ ਘਰੋਂ ਲੈ ਕੇ ਗਈ ਸੀਗੀ, ਜਿੱਦਾਂ ਹਜੇ ਬਚਪਨਾ ਹੈਗਾ ਹੈ ਤੇ ਜਿੱਦਾਂ ਆਪਾਂ ਬੱਚੇ ਜਿਹੜੇ ਹੈਗੇ ਆ 100-200 ਰੁਪਈਆ ਲੈ ਕੇ ਜਾਂਦੇ।
ਹਾਂਜੀ, ਮੈਂ ਆਪਣੇ ਇਸ ਥਾਣਾ ਬੀ ਡਵੀਜ਼ਨ ਦੇ ਪੁਲਿਸ ਅਫਸਰ ਬਾਰੇ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ। ਪੂਰਾ ਦਿਨ ਇਹ ਸਾਡੇ ਨਾਲ ਰਹੇ, ਇੱਕ ਮਿੰਟ ਵੀ ਸਾਨੂੰ ਉਹਨਾਂ ਨੇ ਇਕੱਲਿਆਂ ਨਹੀਂ ਛੱਡਿਆ ਔਰ ਬੜੀ ਸਪੀਡ ਨਾਲ, ਬੜੀ ਤੇਜ਼ੀ ਨਾਲ ਇਹਨਾਂ ਨੇ ਸਾਡੀ ਕੁੜੀ ਨੂੰ ਸਾਡੇ ਹਵਾਲੇ ਕੀਤਾ। ਵਾਹਿਗੁਰੂ ਦਾ ਸ਼ੁਕਰ ਹੈ, ਰੱਬ ਇਹਨਾਂ ਨੂੰ ਬਹੁਤ ਤਰੱਕੀਆਂ ਦੇਵੇ।